ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਮੂਵਾਲਾ ਕਲਾਂ ਦੇ ਵਿੱਚ। ਰਾਮੂਵਾਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਪਿੰਡ ਚੜੈਕ ਤੋਂ ਸਿੱਧੀ ਸੜਕ ਜਿਹੜੀ ਇਸ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਚੜੈਕ ਇਸ ਪਿੰਡ ਦੇ ਨੇੜੇ ਆ, ਬਾਘਾ ਪੁਰਾਣਾ ਸ਼ਹਿਰ ਇਸ ਪਿੰਡ ਨੂੰ ਨੇੜੇ ਪੈਂਦਾ ਵਾ। ਘਰੇਲੂ ਪਰਿਵਾਰ ਦੇ ਘਰੇ ਆ, ਗਿਣਤੀ ਦੇ ਵਿੱਚ ਜਿਹੜੇ ਪੰਜ ਚਾਰ ਪਸ਼ੂ ਆ ਬਾਈ ਹੁਣਾਂ ਨੇ ਚੰਗੇ ਜਿਹੜੇ ਰੱਖੇ ਹੋਏ ਆ ਘਰੇ ਦੁੱਧ ਪੀਣ ਨੂੰ। ਉਹਨਾਂ ਪਸ਼ੂਆਂ ਦੇ ਵਿੱਚੋਂ ਇੱਕ ਨੀਲੀ ਰਾਵੀ ਨਸਲ ਨੂੰ ਟੱਚ ਮੱਝ ਕਿੰਨੇ ਦਿਨਾਂ ਦੀ ਸੂਈ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲਵਾਂਗੇ ਮਾਲਕ ਤੋਂ ਆਪਾਂ। ਆਓ ਪਹਿਲਾਂ ਇਹਦੀ ਮੁੱਢਲੀ ਜਾਣਕਾਰੀ ਜਾਣਦੇ ਆ, ਅਗਲੀ ਕਾਰਵਾਈ ਆਪਾਂ ਫੇਰ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਠੀਕ ਆ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਇੱਥੇ ਆਇਆਂ ਨੇ।
ਸਿਹਤਾਂ ਠੀਕ ਠਾਕ? ਤੁਹਾਡਾ ਵੀ ਧੰਨਵਾਦ ਆ ਜੀ ਬੁਲਾਉਣ ਦੇ ਲਈ ਬਾਈ ਜੀ। ਤੇ ਆਪਣਾ ਨਾਮ ਦੱਸਿਓ ਜੀ ਇੱਕ ਵਾਰੀ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ।
ਹਾਂਜੀ।
ਜਗਤਾਰ ਬਾਈ ਫਿਰ ਘਰੇ ਹੀ ਰੱਖੇ ਹੋਏ ਆ ਪਸ਼ੂ ਹੈ ਜੀ?
ਹਾਂਜੀ, ਘਰੇ ਹੀ ਰੱਖੇ ਆ ਜੀ, ਸਾਡਾ ਕੋਈ ਵਪਾਰ ਲੈਣ ਨਹੀਂ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਇਹ ਘਰੇ ਤਿਆਰ ਕੱਟੀਆਂ ਕੁੱਟੀਆਂ ਚੰਗੀਆਂ ਕਰ ਲੈਂਦੇ ਹੈ ਨਾ ਜੀ?
ਹਾਂਜੀ, ਅਸੀਂ ਤਾਂ ਤਿੰਨ ਕੁ ਮਹੀਆਂ ਰੱਖਦੇ ਹਾਂ, ਮਗਰ ਝੋਟੀਆਂ ਤਿਆਰ ਹੋ ਗਈਆਂ ਤੇ ਹੁਣ ਵਿਚਾਰ ਬਣ ਗਿਆ ਵੀ ਇੱਕ ਵੇਚ ਦਿੰਦੇ ਹਾਂ।
ਠੀਕ ਆ।
ਚਲੋ।
ਚਲ ਚੰਗੀ ਗੱਲ ਆ ਬਾਈ, ਸਹੀ ਗੱਲ ਆ।
ਹਾਂਜੀ।
ਤੇ ਦੁੱਧ ਫਿਰ ਚੰਗੇ ਵਾਲੀਆਂ ਹੀ ਆ ਸਾਰੀਆਂ ਹੀ?
ਹਾਂਜੀ, ਚੰਗਾ ਰਿਕਾਰਡ ਆ ਜੀ।
ਠੀਕ ਆ, ਠੀਕ ਆ। ਤੇ ਜਿਹੜੀ ਮੈਂਹ ਆਪਾਂ ਵੇਚਣੀ ਆ ਬਾਈ, ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜੇ ਸੂਏ ਸੂੰਦੀ ਹੈ ਜੀ ਇਹ।
ਤੀਜਾ ਸੂਆ ਸੂਈ ਆ ਹੈ?
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ ਬਾਈ?
ਇਹਨੂੰ 6 ਦਿਨ ਹੋ ਗਏ ਜੀ ਅੱਜ ਸੂਈ ਨੂੰ।
ਅੱਛਾ, ਕੱਟੀ ਹੈ ਕਿ ਕੱਟਾ ਬਾਈ?
ਇਹ ਕੱਟੀ ਹੈ ਜੀ।
ਠੀਕ ਹੈ। ਇਹ ਕਿਹੜੇ ਸੀਮਨ ਦੀ, ਪਤਾ ਕੁਛ ਹੁੰਦਾ ਕਿ ਨਹੀਂ ਬਾਈ?
ਨਹੀਂ, ਇਹ ਸਰਕਾਰੀ ਟੀਕਾ ਭਰਾਇਆ ਸੀਗਾ ਜੀ।
ਸਰਕਾਰੀ ਸੀਮਨ ਸੀਗਾ, ਠੀਕ ਆ।
ਹਾਂਜੀ।
ਤੇ ਚਵਾਈ ਚੁਈ ਦੀ ਕਿਵੇਂ ਆ ਬਾਈ?
ਚੁਆਈ ਦੀ ਇੱਕ ਨੰਬਰ ਆ ਜੀ, ਬਹੁਤ ਪੋਲੀ ਧਾਰ ਆ, ਮੋਟੀ ਧਾਰ ਆ ਜੀ।
ਇੱਕ ਨੰਬਰ ਚਵਾਈ ਚੁਈ ਦੇ ਵਿੱਚ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਇਹ ਬੜੇ ਬਾਈ ਫਿਰ ਕਿੰਨਾ ਦੁੱਧ ਦੇ ਦਿੰਦੀ ਪੀਕ ਲੈਵਲ ਦਾ?
ਦੁੱਧ ਦੂਜੇ ਸੂਏ ਅਸੀਂ 13 ਕਿਲੋ ਦੁੱਧ ਚੋਇਆ ਜੀ ਅਸੀਂ।
13 ਕਿਲੋ ਪੀਕ ਲੈਵਲ ਦਾ ਦੁੱਧ ਦੂਜੇ ਸੂਏ ਚੋਇਆ ਹੋਇਆ ਹੈ।
ਹਾਂਜੀ ਹਾਂਜੀ।
ਐਤਕੀ ਦਾ ਫਿਰ ਬਾਬੇ ਦੀ ਕਿਰਪਾ ਨਾਲ 14-15 ਨੂੰ ਜਾਊਗੀ, ਹਨਾ?
ਹਾਂਜੀ, ਯਾਨੀ 13 ਤੋਂ ਉੱਤੇ ਹੀ ਜਾਊਗੀ ਜੀ। ਹਾਂਜੀ।
ਠੀਕ ਆ। ਤੇ ਕੀ ਰੇਟ ਰੱਖਾਂਗੇ ਆਪਾਂ ਇਹਦਾ ਜੀ?
ਰੇਟ ਇਹਦਾ ਜੀ ਜਿੰਨਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 1.25 ਦੀ ਦੇਵਾਂਗੇ।
1.25 ਦੀ ਦੇ ਦੇਂਗੇ। ਮਾਨਤਾ ਨੇ ਇਹਦੇ ਵਿੱਚ ਕੋਈ ਮਾੜਾ ਮੋਟਾ ਤਾਂ ਕਰੀ ਦਿਓ।
ਹਾਂਜੀ। ਹਾਂਜੀ, ਹੋ ਜਾਊਗਾ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੋਰਦੀ ਹੈ, ਕੱਢ ਕੇ ਬਾਹਰ ਨੂੰ ਮਾੜਾ ਜਿਹਾ, ਖੋਲਿਓ ਇਹਨੂੰ ਜੀ, ਖੋਲ ਦੋ।
ਹਾਂਜੀ, ਕਰ ਲਓ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ, 6 ਦਿਨ ਹੋ ਗਏ ਸੂਈ ਨੂੰ। 6 ਦਿਨਾਂ ਦੀ ਸੂਈ ਥੱਲੇ 9 ਕਿਲੋ ਦੁੱਧ ਤਾਂ ਤਿਆਰ ਆ। ਵੈਸੇ 13 ਕਿਲੋ ਪਿਛਲੇ ਸੂਏ ਬਾਈ ਹੁਣਾਂ ਨੇ ਇਹਦੇ ਥੱਲੋਂ ਚੋਇਆ ਹੋਇਆ ਭਾਂਡੇ ਦੇ ਵਿੱਚ, 13 ਕਿਲੋ ਇਹਨੇ ਪਿਛਲੇ ਸੂਏ ਕਰਮ ਵਾਲੀ ਨੇ ਪਾਇਆ ਹੋਇਆ ਵਾ। ਬਹੁਤ ਚੰਗੀ ਮਾਰਕਿੰਗ ਦੇ ਵਿੱਚ ਆ, ਮੈਂ ਤਾਂ ਝੋਟੀ ਅੰਗਾ ਪੈਰਾਂ ਦੀ ਚੰਗੀ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ। ਲਿਆਓ ਜੀ। ਬਾਡੀ ਸਟਰਕਚਰ ਦੀ ਖੁੱਲੀ ਡੁੱਲੀ ਮੈਂਹ ਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਮੈਂਹ ਕੁਆਲਿਟੀ ਆ ਜਿਹੜੀ ਮੈਂਹ ਦੇ ਵਿੱਚ ਉਹ ਗਵਾਹੀ ਭਰਦੀ ਆ ਵੀ ਵਾਕਈ ਮੈਂਹ ਟਿਕਾਣੇ ਦੀ ਆ। ਦੇਖ ਸਕਦੇ ਆ ਮਿੱਤਰੋ ਤੁਸੀਂ। ਬਾਕੀ ਬਰੀਡ ਬਹੁਤ ਚੰਗੀ ਆ, ਨਸਲ ਮੈਂਹ ਦੇ ਵਿੱਚ ਪੂਰੀ ਚੰਗੀ ਆ। ਲੇਵਾ ਭਾਂਡਾ ਮੈਂਹ ਦਾ ਖੁੱਲਾ ਡੁੱਲਾ ਵਾ, ਸੂਲ ਤੇ ਨਿਸ਼ਾਨ, ਚਾਰਾਂ ਪੈਰਾਂ ਤੇ ਨਿਸ਼ਾਨ। ਵੀ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਕੋਈ ਹੱਥ ਤਰਾ ਹੈ ਨਹੀਂ ਕਰਮ ਵਾਲੀ ਦੇ ਵਿੱਚ ਮਿੱਤਰੋ, ਦੇਖ ਸਕਦੇ ਆ ਤੁਸੀਂ। ਬਾਕੀ ਮੈਂਹ ਦਾ ਊੜਾ ਬੰਨਾ ਵੀ ਠੀਕ ਆ। ਬਾਕੀ ਦੁੱਧ 14-15 ਕਿਲੋ ਖੁੱਲਾ ਡੁੱਲਾ ਐਤਕੀ ਪਿਆਈ ਜਾਊਗੀ। ਕੱਟੀ ਉੱਠ ਖੜੀ ਆ, ਨਾੜਵਾ ਕੱਟੀ ਦਾ ਦੇਖ ਸਕਦੇ ਆ, ਨਾਲ ਬੱਚੇ ਦਾ ਤੁਸੀਂ ਵੇਖ ਸਕਦੇ ਆ ਮਿੱਤਰੋ। ਹੁਣ ਬੱਚਾ ਲਵਾ ਜਿਹੜਾ, ਕੱਟੀ ਵੀ ਬਹੁਤ ਸੋਹਣੀ ਆ ਮਗਰ, ਹਨਾ ਬਾਈ? ਮਾਰਕਿੰਗ ਮੁਰਕਿੰਗ ਜਾਇਜ਼ ਕੱਟੀ ਦੇ, ਸੂਲ ਤੇ ਨਿਸ਼ਾਨ, ਚਾਰੇ ਪੈਰ ਚਾਰੇ ਮੰਨ ਲਓ ਕਹਿਣ ਤੋਂ ਭਾਵੇਂ ਆ ਵੀ ਮਾਵਾਂ ਧੀਆਂ ਇੱਕੋ ਜਿਹੀਆਂ ਹੀ ਆ, ਸੇਮ ਹੀ ਆ।
ਸੂਲ ਤੇ ਵੀ ਨਿਸ਼ਾਨ ਆ ਜੀ। ਹਾਂਜੀ, ਚਾਰੇ ਪੈਰਾਂ ਤੇ ਆ ਜੀ। ਹਾਂਜੀ ਹਾਂਜੀ।
ਤੇ 1,25,000 ਰੁਪਈਆ ਇਹਦਾ ਰੇਟ ਆ, ਇਹਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਤੁਹਾਡਾ ਮਿੱਤਰੋ। ਆਏ ਗਏ ਦਾ ਜਿਹੜਾ ਮਾਣ ਹੁੰਦਾ ਵਾ ਵੀ ਆਏ ਗਏ ਦੀ ਇੱਜ਼ਤ ਰੱਖਣੀ, ਲੱਜ ਰੱਖਣੀ, ਤਾਨ ਹੁੰਦਾ ਵਾ ਥੋੜਾ ਬਹੁਤਾ ਪੈਸਿਆਂ ਦੇ ਵਿੱਚੋਂ ਕਟੌਤੀ ਕਰਨੀ, ਤੇ ਉਹ ਦੋਵੇਂ ਚੀਜ਼ਾਂ ਹੀ ਬਾਈ ਹੁਣੀ ਕਰਨਗੇ, ਕੋਈ ਗੱਲ ਨਹੀਂ, ਘਰੇਲੂ ਪਰਿਵਾਰ ਆ। ਬਾਈ ਜੀ ਨੰਬਰ ਦੱਸਿਆ ਜੀ ਆਪਣਾ ਜੀ।
98722 ਜੀ 11203 ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
98722 11203 ਜੀ।
98722 11 11203, 98722 11203 ਬਾਈ ਦਾ ਫੋਨ ਨੰਬਰ ਆ।
11203 ਜੀ।
ਪਿੰਡ ਰਾਮੂ ਵਾਲਾ ਕਲਾਂ ਵਾ, ਜ਼ਿਲ੍ਹਾ ਮੋਗਾ ਵਾ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।